ਇੱਕ ਪਾਸੇ Punjab ਸਰਕਾਰ Punjab ਦੇ ਵਿੱਚੋਂ ਨਸ਼ਾ ਖਤਮ ਕਰਨ ਦਾ ਦਾਅਵਾ ਕਰ ਰਹੀ ਹੈ, ਪਰ ਦੂਜੇ ਪਾਸੇ ਸ਼ਰਾਬ ਦੇ ਠੇਕੇਦਾਰ ਸ਼ਰਾਬ ਦੀ ਵਿਕਰੀ ਦੇ ਲਈ ਨਵੇਂ-ਨਵੇਂ ਤਰੀਕੇ ਅਜ਼ਮਾ ਰਹੇ ਨੇ। ਜਲੰਧਰ ਦੇ ਵਿੱਚ ਸ਼ਰਾਬ ਦੀ ਵਿਕਰੀ ਦੇ ਲਈ ਅਤੇ ਮਹਿਲਾਵਾਂ ਨੂੰ ਸ਼ਰਾਬ ਵੇਚਣ ਦੇ ਲਈ ਸ਼ਰਾਬ ਠੇਕੇਦਾਰ ਨੇ liquor studio woman friendly shop ਠੇਕਾ ਖੋਲ੍ਹ ਦਿੱਤਾ। ਸ਼ਰਾਬ ਦੇ ਠੇਕੇ ਦੀ ਮੀਡੀਆ ਦੇ ਵਿੱਚ ਰਿਪੋਰਟ ਛਪੀ ਤਾਂ ਸ਼ਰਾਬ ਠੇਕੇਦਾਰ ਨੇ ਸ਼ਰਾਬ ਠੇਕਾ ਬੰਦ ਕਰ ਬੋਰਡ ਦਾ ਨਾਮ ਹੀ ਬਦਲ ਦਿੱਤਾ ਅਤੇ ਉਸ ਦੇ ਉੱਪਰ ਲਿਖ ਦਿੱਤਾ ਵਿਸਕੀ ਵਾਈਨ ਬੀਅਰ ਸ਼ਾਪ। ਜਲੰਧਰ ਦੇ ਵਿੱਚ ਖੁੱਲ੍ਹੇ ਇਸ ਠੇਕੇ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਨੇ Punjab ਸਰਕਾਰ ਨੂੰ ਘੇਰਿਆ ਅਤੇ ਜੰਮ ਕੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। Punjab ਪ੍ਰਦੇਸ਼ Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਟਵਿੱਟਰ ਦੇ ਉੱਪਰ ਠੇਕੇ ਦੀ ਫੋਟੋ ਪਾ ਕੇ ਮੁੱਖ ਮੰਤਰੀ ਨੂੰ ਸਵਾਲ ਕੀਤਾ ਅਤੇ ਕਿਹਾ ਕਿ Punjab ਦੇ ਵਿੱਚ ਬਦਲਾਵ ਦੀ ਧਾਰਨਾ ਇਹੀ ਹੈ। ਉੱਥੇ ਹੀ ਭਾਜਪਾ ਵੀ ਪਿੱਛੇ ਰਹਿਣ ਵਾਲੀ ਨਹੀਂ ਹੈ। ਭਾਜਪਾ ਦੇ ਨੇਤਾ ਜਨਾਰਦਨ ਸ਼ਰਮਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਭਗਵੰਤ ਮਾਨ ਸਰਕਾਰ ਨੂੰ ਕਿਹਾ ਕਿ ਇਹ ਸਰਕਾਰ ਕਿਸ ਹੱਦ ਤੱਕ ਗਿਰ ਚੁੱਕੀ ਹੈ ਕਿ ਹੁਣ ਔਰਤਾਂ ਨੂੰ ਵੀ ਸ਼ਰਾਬ ਦੇ ਨਸ਼ੇ ਦੇ ਲਈ ਉਕਸਾ ਰਹੀ ਹੈ।
Punjab 'ਚ ਵੱਧਦਾ ਨਸ਼ਾ ਇੱਕ ਗੰਭੀਰ ਰੂਪ ਲੈ ਚੁੱਕਾ ਹੈ। ਅੱਜ Punjab ਦੀ ਮੌਜੂਦਾ ਮਾਨ ਸਰਕਾਰ ਇਸ ਦੇ ਪ੍ਰਤੀ ਕਿਤੇ ਵੀ ਗੰਭੀਰ ਨਜ਼ਰ ਨਹੀਂ ਆ ਰਹੀ। ਆਪਣੀ ਚੁਣਾਵੀ ਵਾਅਦਿਆਂ ਦੇ ਵਿੱਚ Punjab ਦੀ ਭੋਲੀ ਭਾਲੀ ਜਨਤਾ ਨਾਲ ਨਸ਼ਾ ਮੁਕਤ Punjab ਕਰਨ ਦਾ ਵਾਅਦਾ ਕਰਨ ਵਾਲੀ ਸਰਕਾਰ ਅੱਜ ਪੂਰੀ ਤਰ੍ਹਾਂ ਨਸ਼ੇ ਦੇ ਉੱਤੇ ਰੋਕਥਾਮ ਲਗਾਉਣ ਦੇ ਵਿੱਚ ਪੂਰੀ ਤਰ੍ਹਾਂ ਵਿਫਲ ਹੋ ਚੁੱਕੀ ਹੈ। ਹੱਦ ਤਾਂ ਤਦ ਪਾਰ ਹੋ ਗਈ ਜੇਕਰ ਕਿ ਪਹਿਲੇ ਨੌਜਵਾਨ ਸੁਣਦੇ ਸੀ ਕਿ ਨੌਜਵਾਨ ਨਸ਼ਾ ਕਰ ਰਿਹਾ ਹੈ, ਲੜਕੇ ਨਸ਼ਾ ਕਰ ਰਹੇ ਹੈ, ਲੇਕਿਨ ਕੁਝ ਮਹਿਲਾਵਾਂ ਦਾ ਵੀ ਪਿਛਲੇ ਦਿਨ ਦੇ ਵਿੱਚ ਇਸ ਤਰ੍ਹਾਂ ਦੇ ਵੀਡੀਓ ਸਾਹਮਣੇ ਆਏ, ਜਿਹਨੂੰ ਦੇਖ ਕੇ ਰੌਂਗਟੇ ਖੜ੍ਹੇ ਹੋ ਜਾਂਦੇ ਹੈ ਕਿ Punjab ਦੀ ਮਹਿਲਾਵਾਂ ਵੀ ਇਸ ਨਸ਼ੇ ਦੇ ਵਿੱਚ ਪੂਰੀ ਤਰ੍ਹਾਂ ਲਿਪਤ ਹੋ ਚੁੱਕੀਆਂ ਹੈ। ਸਰਕਾਰ ਦਾ ਇਸ ਦੇ ਵਾਸਤੇ ਕੋਈ ਗੰਭੀਰਤਾ ਨਾ ਹੋਣਾ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ੇ ਹੈ। ਹੁਣ ਤੇ ਮਾਨ ਸਰਕਾਰ ਨੇ Punjab ਦੇ ਵਿੱਚ ਮਹਿਲਾਵਾਂ ਵਾਸਤੇ ਵੀ ਠੇਕੇ ਖੋਲ੍ਹ ਦਿੱਤੇ ਗਏ ਹੈ, ਜਿਹਦੇ ਵਿੱਚ ਕਿ ਵੂਮਨ ਫਰੈਂਡਲੀ ਸ਼ਾਪ ਦੇ ਲਿਕਰ ਸਟੂਡੀਓ ਦੇ ਨਾਂ ਦੇ ਉੱਤੇ ਜਲੰਧਰ ਦੇ ਵਿੱਚ ਸ਼ਰਾਬ ਦੇ ਠੇਕੇ ਖੁੱਲ੍ਹ ਚੁੱਕੇ ਹੈ। ਪਹਿਲੇ ਦਿੱਲੀ ਦੇ ਵਿੱਚ ਵੀ ਕੇਜਰੀਵਾਲ ਜੀ ਨੇ ਇਹੀ ਹਾਲ ਕੀਤਾ ਕਿ 1-1 ਕਿਲੋਮੀਟਰ ਦੂਰ ਦੇ ਵਿੱਚ ਠੇਕੇ ਖੋਲ੍ਹਤੇ ਸ਼ਰਾਬ ਦੇ। ਹੁਣ Punjab ਦੇ ਲੋਕਾਂ ਨੂੰ ਵੀ ਇਸ ਚੀਜ਼ ਦਾ ਪ੍ਰੋਤਸਾਹਨ ਕਰਨ ਵਾਸਤੇ, ਸ਼ਰਾਬ ਦੇ ਪ੍ਰਤੀ ਆਕਰਸ਼ਿਤ ਕਰਨ ਵਾਸਤੇ ਮਾਨ ਸਰਕਾਰ ਨੇ ਅੱਧੇ ਅੱਧੇ ਕਿਲੋਮੀਟਰ ਤੇ ਸ਼ਰਾਬ ਦੇ ਠੇਕੇ ਖੋਲ੍ਹ ਦਿੱਤੇ ਗਏ ਹੈ। Punjab ਸਰਕਾਰ ਦਾ ਇਸ ਦੇ ਬਾਰੇ ਕੋਈ ਧਿਆਨ ਨਹੀਂ ਗਾ, ਕੋਈ ਕਿਸੇ ਕਿਸਮ ਦਾ ਵੀ ਰੋਕਥਾਮ ਲਗਾਉਣ ਵਾਸਤੇ ਕੋਈ ਪ੍ਰਯਾਸ ਨਹੀਂ ਕੀਤੇ ਜਾ ਰਹੇ, ਜਿਹਦੇ ਨਾਲ ਕਿ Punjab ਦੀ ਜਵਾਨੀ ਤੇ ਪੰਜਾਬੀਅਤ ਇੱਕ ਨਸ਼ੇ ਦੀ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ। Punjab ਸਰਕਾਰ ਪਹਿਲੇ ਹੀ ਆਪਣੀ ਸਰਕਾਰ ਦੇ ਕਾਰਜਸ਼ੈਲੀ ਤੋਂ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਹੁਣ ਰਹਿੰਦੀ ਖੁੰਦੀ ਕਸਰ Punjab ਦੇ ਵਿੱਚ ਮਹਿਲਾਵਾਂ ਦੇ ਠੇਕੇ ਖੋਲ੍ਹਣ ਦੇ ਨਾਲ ਤੇ ਇਹਨਾਂ ਨੇ ਪੂਰੇ ਇਸ ਚੀਜ਼ ਨੂੰ ਸੋਚ ਕੇ ਵੀ ਰੌਂਗਟੇ ਖੜ੍ਹੇ ਹੁੰਦੇ ਹੈ ਕਿ Punjab ਕਿਸ ਦੁਰਦਸ਼ਾ ਵੱਲ ਅਗਲੇ ਦਿਨਾਂ ਵਿੱਚ ਜਾਣ ਵਾਲਾ ਹੈ ਤੇ Punjab ਸਰਕਾਰ ਅਗਰ 4 ਸਾਲ ਤੱਕ ਰਹੀ ਤੇ Punjab ਦੀ ਕੀ ਦੁਰਦਸ਼ਾ ਹੋਏਗੀ, ਇਹ ਸੋਚ ਕੇ ਵੀ ਸਾਡੀ ਇੱਕ ਰੂਹ ਕੰਬਦੀ ਹੈ। ਲੇਕਿਨ Punjab ਸਰਕਾਰ ਇਸ ਦੇ ਵੱਲ ਨਾ ਗੰਭੀਰਤਾ ਹੋਣਾ ਇੱਕ ਸਭ ਤੋਂ ਵੱਡੀ ਚਿੰਤਾ ਦਾ ਵਿਸ਼ੇ ਹੈ। ਮੈਂ ਇਸ ਚੀਜ਼ ਦੀ ਮੰਗ ਚੁੱਕਣਾ ਵਾਂ Punjab ਸਰਕਾਰ ਦੇ ਕੋਲੋਂ ਕਿ Punjab ਦੀ ਜਵਾਨੀ ਨੂੰ ਬਚਾਉਣ ਵਾਸਤੇ, Punjab ਦੇ ਵਿੱਚ ਆਪਣਾ ਸਭ ਕੁਝ ਠੀਕ ਕਰਨ ਵਾਸਤੇ Punjab ਇਸ ਦੀ ਗੰਭੀਰਤਾ ਨੂੰ ਦੇਖੇ, ਤਾਂ ਕਿ ਇਹ ਸਮਾਜ ਜਿਹੜਾ ਹੈਗਾ ਸਾਡਾ Punjab ਹੈ, ਹੱਸਦਾ ਵਸਦਾ Punjab ਹੈ, ਉਹਦੀ ਜਵਾਨੀ ਨੂੰ, ਉਹਦੀ ਮਾਨ ਮਰਿਆਦਾ ਨੂੰ ਬਚਾਇਆ ਜਾ ਸਕੇ।
ਉੱਥੇ ਜਲੰਧਰ ਦੇ ਵਿੱਚ ਵੂਮਨ ਫਰੈਂਡਲੀ ਸ਼ਾਪ ਖੁੱਲ੍ਹਣ ਨੂੰ ਲੈ ਕੇ ਜਦੋਂ ਔਰਤਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਰਕਾਰ ਇਹ ਸਰਾਸਰ ਗਲਤ ਕਰ ਰਹੀ ਹੈ।
ਸਾਡੇ ਬਿਲਕੁਲ ਸਾਹਮਣੇ ਠੇਕਾ ਖੋਲ ਦਿੱਤਾ ਗਿਆ, ਜਿੱਥੇ ਬਾਹਰ ਲਿਖਿਆ ਗਿਆ ਕਿ ਲੇਡੀਜ਼ ਨੂੰ ਵੀ ਇੱਥੋਂ ਸ਼ਰਾਬ ਮਿਲਿਆ ਕਰੇਗੀ। ਇਸ ਤੇ ਕੀ ਕਹਿਣਾ ਚਾਹੁੰਦੇ?
ਇਹ ਤਾਂ ਬਹੁਤ ਗਲਤ ਗੱਲ ਹੈ, ਬਹੁਤ ਹੀ। ਇਸ ਬਾਰੇ ਤਾਂ ਹੋਣਾ ਚਾਹੀਦਾ ਕਿ ਇੱਦਾਂ ਦੀ ਪਬਲਿਕ ਪਲੇਸ ਦੇ ਉੱਪਰ ਤਾਂ ਪਹਿਲਾਂ ਇੱਦਾਂ ਦੀ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਬਹੁਤ, it's very wrong.
ਕਿਤੇ ਨਾ ਕਿਤੇ ਮਹਿਲਾਵਾਂ ਨੂੰ ਬਦਨਾਮ ਕਰਨ ਦੀ ਵੀ ਕੋਸ਼ਿਸ਼ ਹੋ ਰਹੀ।
ਬਿਲਕੁਲ ਬਿਲਕੁਲ, it's very wrong. ਮਹਿਲਾਵਾਂ ਦੇ ਉੱਪਰ ਇਹ ਤਾਂ ਸਰਾਸਰ ਬਹੁਤ ਹੀ ਧੱਬਾ ਵੱਡਾ ਲੱਗ ਰਿਹਾ ਵਾ।
ਸਰਕਾਰ ਕਹਿ ਰਹੀ ਸੀ ਕਿ ਜੜ ਤੋਂ ਨਸ਼ਾ ਖਤਮ ਕਰ ਦਾਂਗੇ, ਜਿਹੜਾ ਨਸ਼ੇ ਆ ਰਹੇ ਉਹਨਾਂ ਨੂੰ ਖਤਮ ਕਰ ਦਾਂਗੇ।
ਨਸ਼ਾ ਉਹਨਾਂ ਨੇ ਕਿੱਥੋਂ ਖਤਮ ਕਰਨਾ? ਉਹ ਤਾਂ ਸਾਨੂੰ ਲੇਡੀਜ਼ ਨੂੰ ਬਦਨਾਮ ਕਰਨ ਲੱਗੇ ਹੋਏ ਆ। ਸਾਡੇ ਵਰਗੇ ਜਿਹੜੀਆਂ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੀਆਂ ਨੇ, ਉਹ ਇਹ ਗੱਲਾਂ ਕਿੱਥੋਂ ਬਰਦਾਸ਼ਤ ਕਰਨਗੀਆਂ ਕਿ ਸਾਨੂੰ ਇੱਦਾਂ ਦੀ ਗੱਲਾਂ ਦੇ ਨਾਲ ਉਹ ਕਰ ਰਹੇ ਨੇ।
ਕੀ ਮੰਗ ਕਰਨਾ ਚਾਹੋਗੇ ਸਰਕਾਰ ਤੇ ਪ੍ਰਸ਼ਾਸਨ ਤੋਂ?
ਸ਼ਾਸਨ ਤੋਂ ਸਾਨੂੰ ਇਹੀ ਮੰਗ ਆ ਕਿ ਲੇਡੀਜ਼ ਦੇ ਉੱਪਰ ਜੋ ਵੀ ਗਲਤ ਧੱਬੇ ਲੱਗ ਰਹੇ ਨੇ, ਨਸ਼ਾ ਵੀ ਬੰਦ ਹੋਣਾ ਚਾਹੀਦਾ ਵਾ ਔਰ ਲੇਡੀਜ਼ ਨੂੰ ਵੀ ਆਪਣੇ ਜਿਹੜੇ ਫੀਲਡ ਦੇ ਵਿੱਚ ਆ, ਉਹਨਾਂ ਨੂੰ ਉੱਥੇ ਹੀ ਸਟੈਂਡ ਕਰਨਾ ਚਾਹੀਦਾ ਵਾ।
ਜਿਸ ਤਰ੍ਹਾਂ ਅੱਜ ਇੱਥੇ ਠੇਕਾ ਖੁੱਲਿਆ, ਕਿਉਂਕਿ ਮੀਡੀਆ ਰਿਪੋਰਟਸ ਕਰਕੇ ਬੰਦ ਹੋ ਗਿਆ, ਹੋਰ ਅਗਰ ਕਿਤੇ ਸ਼ਹਿਰ ਤੇ ਖੁੱਲਦਾ, ਉਹਦਾ ਵਿਰੋਧ ਕਰਦੇ ਹੋ?
ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ, ਕਿਉਂਕਿ ਕਈ ਲੇਡੀਜ਼ ਸਾਡੀ ਸੁਸਾਇਟੀ ਵਿੱਚ ਹੈ ਜਿਹੜੀਆਂ ਇਹੋ ਜਿਹੇ ਗਲਤ ਪੁਆਇੰਟਸ ਦੇ ਉੱਪਰ ਸਟੈਂਡ ਕਰਦੀਆਂ ਨੇ। ਉਹਦੇ ਨਾਲ ਜਿਹੜੀਆਂ ਸਹੀ ਨੇ, ਅੱਛੀ ਫੈਮਿਲੀ ਨੂੰ ਬਿਲੋਂਗ ਕਰਦੀਆਂ, ਉਹਨਾਂ ਦੇ ਉੱਪਰ ਵੀ ਬਹੁਤ ਵੱਡਾ ਬਲੇਮ ਲੱਗਦਾ। ਉਹ ਵੀ ਇਸ ਕੈਟਾਗਰੀ ਵਿੱਚ ਆ ਕੇ ਫਿਰ ਆਪਣੇ ਆਪ ਨੂੰ ਧੱਬਾ ਦੇ ਉਹਨਾਂ ਦੇ ਉੱਪਰ ਵੀ ਲੱਗ ਰਿਹਾ ਵਾ।
ਸੰਘਰਸ਼ ਕੀਤਾ ਜਾਏਗਾ ਤੁਹਾਡੇ ਵੱਲੋਂ?
ਬਿਲਕੁਲ ਕੀਤਾ ਜਾਏਗਾ।
नहीं, विरोध तो करते हैं, सब करते हैं, मार्केट में तो सब करते हैं।
ਕੀ ਗੱਲ ਹੈ? नहीं, जैसे अभी शराब का ठेका आपने देखा, आपके बिल्कुल सामने खोला गया है, उस पर साफ तौर पर लिखा गया था कि जो महिलाएं हैं उनको यहाँ से जो शराब उपलब्ध होगी।
हाँ जी।
इसके बारे में क्या कहना है कि ये जो
राइट नहीं है, रॉन्ग है, ये रॉन्ग बात।
सरकार को क्या कुछ कहना चाहेंगे कि एक तरफ सरकार जो थी कह रही कि नशा जो हम खत्म करेंगे और उसके बाद महिलाओं के लिए शराब का ठेका खोलना, इसको कैसे देख?
हाँ जी। नहीं, ठीक नहीं है वो, मेरे को भी नहीं ठीक लग रहा, गलत बात है वो तो।
तो आप जैसे आप संघर्ष करेंगे इसके लिए कि अगर ऐसे कोई ठेके खुलते हैं अगर भविष्य में और?
हम्म। हाँ जी, वो तो है ही, लेडीज के लिए नहीं होना चाहिए ना।
ਇਹ ਠੇਕੇ ਤਾਂ ਖੁੱਲੇ ਹੋਏ ਆ, ਪਹਿਲਾਂ ਵੀ ਸਾਰੇ ਸ਼ਹਿਰ 'ਚ ਖੁੱਲੇ ਹੋਏ ਆ, ਮਗਰ ਇਹ ਤੁਹਾਡੇ ਵਾਲੀ ਗੱਲ ਬਿਲਕੁਲ ਸਹੀ ਆ ਵੀ ਲੇਡੀਜ਼ ਨਹੀਂ ਸੀ, ਅਸੀਂ ਨਹੀਂ ਦੇਖਿਆ ਕਿਤੇ
हाँ। हाँ जी, हाँ जी।
क्या आपको नहीं लगता है कि जहाँ पे नौजवान पीढ़ी भी नशा करके गिरी गिरी होती है सड़कों पर, अगर महिलाएं भी ऐसी होगी तो फिर आने वाले समय में
ਵੀ।
ਖਤਮ ਹੋ ਜਾਏਗਾ, ਦੇਸ਼ ਖਤਮ ਹੋ ਜਾਊਗਾ
भविष्य क्या होगा?
हाँ जी, हाँ जी, वो गलत बात है, वो नहीं खुलना चाहिए कहीं भी, यही नहीं यहाँ पर और भी कहीं भी।
नहीं, अभी तो मान लो कि यहाँ Punjab में जलंधर में सबसे पहले खुला था,
आने वाले समय।
हाँ जी।
अगर ऐसे ही ऐसे करते और शहरों में खुल जाते तो क्या आप देखते हैं कि ये सरकार जो सही कदम उठा रही है?
नहीं, गलत है, ये तो गलत बात है।
तो क्या आप आवाज़ उठाएंगे, इसका विरोध करेंगे?
करें।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।